ਗੁਰਾਇਆ ਹਾਇਏ ਟਿੱਪਲ ਟਿੱਗੱਡੀ ਗੁਰਾਇਆ ਤੇਰਾ ਅਕਸਤ ਅਜ ਤਰਕਸਾਰ ਗੁਰਾਇਆ ਹਾਇਏ ਪਲਟੀ ਗੱਡੀ ਇਸ ਬਾਰੇ ਚ ਜਾਣਕਾਰੀ ਦਿੰਦੇ ਹੋਏ ਸੜਕ ਸੁਰੱਖਿਆ ਫੋਰਸ ਦੇ ਥਾਣੇਦਾਰ ਜਸਵਿੰਦਰ ਸਿੰਘ ਨੇ ਦੱਸਿਆ ਕਿ ਸਾਨੂੰ ਸੂਚਨਾ ਮਿਲੀ ਕਿ ਗੁਰਾਇਆ ਨੇੜੇ ਪਿੰਡ ਚਚਰਾੜੀ ਨਜ਼ਦੀਕ ਇੱਕ ਗੱਡੀ ਪਲਟੀ ਹੋਈ ਹੈ ਜਿਸ ਦਾ ਨੰਬਰ ਪੀਬੀ 103W 9888 ਨੰਬਰੀ ਬੇਕਾਬੂ ਹੋ ਕੇ ਸਿਕਸਲੈਂਤੋ ਪਲਟੀਆਂ ਖਾਦੀ ਹੋਈ ਪਲਟੀ ਹੈ ਜੋ ਕਿ ਲੁਧਿਆਣਾ ਤੋਂ ਅੰਮ੍ਰਿਤਸਰ ਨੂੰ ਜਾ ਰਹੀ ਸੀ ਜਿਸ ਕਾਰਨ ਗੱਡੀ ਬਹੁਤ ਹੀ ਜ਼ਿਆਦਾ ਨੁਕਸਾਨੀ ਗਈ ਅਤੇ ਕੋਈ ਜਾਨੀ ਮਾਲੀ ਨੁਕਸਾਨ ਹੋਣ ਤੋਂ ਬਚਾ ਰਿਹਾ ਇਸ ਬਾਰੇ ਥਾਣਾ ਗੁਰਾਇਆਂ ਦੇ ਡਿਊਟੀ ਅਫਸਰ ਨੂੰ ਇਸ ਘਟਨਾ ਬਾਰੇ ਸੂਚਨਾ ਦੇ ਦਿੱਤੀ ਹੈ ਕੈਮਰਾਮੈਨ ਪਵਨ ਪਨੋਟ ਨਾਲ ਗੁਰਾਇਆ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ

ਮੇਸਜ ਸੁਵਿੰਦਰ ਸਿੰਘ ਸੜਕ ਸਰਕਿਆ ਫੋਰਮ ਨੰਬਰ 3956 ਕਰਾਇਆ ਫਲੋ ਮੇਨ ਜੀਟੀ ਰੋਡ ਤੇ ਬਣਾ ਦਾ ਸਵੇਰੇ ਕਰੀਬ 9:07 ਵਜੇ ਸਾਨੂੰ ਕੰਟਰੋਲ ਰੂਮ ਤੋਂ ਮੈਸੇਜ ਮਿਲਿਆ ਸੀ ਕਿ ਇੱਕ ਚਚਰਾੜੀ ਦੇ ਲਾਗੇ ਗੱਡੀ ਜਿਹੜੀ ਆ ਪਲਟ ਗਈ ਆ ਜਦੋਂ ਅਸੀਂ ਮੌਕੇ ਤੇ ਆ ਕੇ ਦੇਖਿਆ ਇਹ ਗੱਡੀ ਦੇ ਵਿੱਚ ਇੱਕ ਲੇਡੀ ਸਵਾਰ ਸੀ ਜੋ ਕਿ ਖੁਦ ਹੀ ਚਲਾ ਰਹੀ ਸੀ ਲੁਧਿਆਣਾ ਤੋਂ ਅਮਰਸਰ ਜਾ ਰਹੀ ਸੀ ਉਹਦੇ ਦੱਸਣ ਮੁਤਾਬਕ ਜਦੋਂ ਪਿੰਡ ਚਚਰਾੜੀ ਦੇ ਲਾਗੇ ਪਹੁੰਚੇ ਗੱਡੀ ਅਨਵੈਲਨ ਫੋਨ ਕਰਨ ਗੱਡੀ ਜਿਹੜੀ ਮੇਨ ਜੀਟੀ ਰੋਡ ਤੋਂ ਪਲਟੀਆਂ ਖੰਦੀ ਹੋਈ ਸਰਵਿਸ ਲੇਨ ਤੇ ਆ ਗਈ ਜਿਹਦੇ ਵਿੱਚ ਕੋਈ ਸੱਟ-ਜੋਟ ਨਹੀਂ ਲੱਗੀ ਤੇ ਗੱਡੀ ਨੁਕਸਾਨੀ ਗਈ ਹੈ ਜੀ ਉਹਨਾਂ ਦੇ ਪਰਿਵਾਰਕ ਨੂੰ ਸੂਚਿਤ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਸੂਚਿਤ ਕਰਤਾ ਮੌਕੇ ਤੇ ਪਹੁੰਚ ਵੀ ਚੁੱਕੇ ਆ ਜੀ ਤੇ ਡਿਊਟੀ ਅਫਸਰ ਗਰਾਿਆਂ ਨੂੰ ਇਹਦੇ ਬਾਰੇ ਜਾਣੂ ਕਰਵਾ ਦਿੱਤਾ ਗਿਆ ਜੀ ਕੋਈ ਜਾਨੀ ਨੁਕਸਾਨ ਨਹੀਂ ਜਾਨੀ ਕੋਈ ਨੁਕਸਾਨ ਨਹੀਂ ਗੱਡੀ ਨੁਕਸਾਨੀ ਗਈ ਹੈ ਜੀ